ਦੇਖੋ ਜੀ, ਜਿਹੜੀ ਕਾਰਵਾਈ ਹੋਈ ਬੜੀ ਮੰਦਭਾਗੀ ਆ, ਤੁਹਾਨੂੰ ਸਾਰਿਆਂ ਨੂੰ ਪਤਾ। ਅਸਲ ਦੇ ਵਿੱਚ ਡਰੀ ਪਈ ਆ ਆਮ ਆਦਮੀ ਪਾਰਟੀ ਤੋਂ ਭਾਜਪਾ ਸਰਕਾਰ, ਬੁਰੀ ਤਰ੍ਹਾਂ ਡਰੀ ਪਈ ਆ। ਤੁਹਾਨੂੰ ਲਗਭਗ ਉਹਨਾਂ ਸਰਵੇਖਣ ਕਰਾਇਆ, ਉਹਨਾਂ ਨੂੰ ਪਤਾ ਹੀ ਆ ਪੰਜਾਬ ਦੇ ਵਿੱਚ ਤਾਂ 13-0 ਆ ਜਿਹੜੀ ਕਲੀਅਰ ਆ। ਤੇ ਇਹ ਸਾਰਾ ਡਰ ਆ ਉਹਨਾਂ ਦੇ ਮਨ ਦਾ। ਜੇ ਆਪਾਂ ਟੋਟਲ ਮਿਲਾ ਕੇ ਕਹੀਏ, ਤੁਹਾਨੂੰ ਪਤਾ ਪਹਿਲਾਂ ਵੀ ਧੱਕਾ ਹੋਇਆ, ਜਿਵੇਂ ਸਿੱਖਿਆ ਮੰਤਰੀ ਜਿਹਦੇ ਗੱਲ ਕਰੀਏ ਸਕੂਲਾਂ ਦੀ ਗੱਲ ਪੂਰੀ ਦੁਨੀਆ 'ਚ ਹੁੰਦੀ ਹੈ, ਜੇ ਗੱਲ ਕਰੀਏ ਸਿਹਤ ਮੰਤਰੀ ਜਿਹਦੇ ਮੁਹੱਲਾ ਕਲੀਨਿਕ ਦੀ ਗੱਲ ਪੂਰੀ ਦੁਨੀਆ 'ਚ ਹੁੰਦੀ ਹੈ, ਜਾਂ ਸੰਜੇ ਸਿੰਘ ਨੂੰ ਜੋ ਕੁਛ ਵੀ ਕਰਕੇ ਇੱਕ ਡਰਾਮੇਬਾਜ਼ੀ ਕਰਨ ਲੱਗੇ ਹੋਏ ਨੇ, ਉਸ ਹਿਸਾਬ ਨਾਲ ਇਹ ਸਪਸ਼ਟ ਆ ਵੀ ਇਹ ਆਮ ਆਦਮੀ ਪਾਰਟੀ ਤੋਂ ਡਰੇ ਹੋਏ ਨੇ। ਤੇ ਪਰ ਲੋਕ ਸਾਰੇ ਇਸ ਟਾਈਮ ਸਾਡਾ ਸਾਥ ਦੇ ਰਹੇ ਨੇ।
ਸੈਂਟਰ ਸਰਕਾਰ ਆਮ ਆਦਮੀ ਪਾਰਟੀ ਨੂੰ ਹੀ ਟਾਰਗੇਟ ਕਰ ਰਹੀ ਹੈ ਜਾਂ ਹੋਰ ਵੀ?
ਇਹ ਤੁਹਾਨੂੰ ਜੋ ਸ਼ਰੇਆਮ ਹੋ ਰਿਹਾ ਤਾਂ ਸਾਰਾ ਪਤਾ ਹੀ ਆ, ਕਿਸੇ ਹੋਰ ਪਾਰਟੀ ਨਾਲੋਂ ਸਿਰਫ ਜੇ ਆਮ ਆਦਮੀ ਪਾਰਟੀ ਦੇ ਪਿੱਛੇ ਲੱਗੀ ਹੈ। ਜਿਵੇਂ ਪੰਜਾਬ ਵਿੱਚ ਕੰਮ ਕਰਨ ਦੀ ਗੱਲ ਕਰੀਏ, ਤੁਸੀਂ ਇਹ ਦੇਖੋ ਵੀ ਜਿੱਦਾਂ ਟੋਟਲ ਆਪਾਂ ਕਦੇ ਗਵਰਨਰ ਸੁਣਿਆ ਸੀਗਾ, ਕਦੇ ਵੀ ਗਵਰਨਰ ਵੀ ਕਿਸੇ ਵੀ ਕੰਮ 'ਚ ਵਿਘਨ ਪਾਉਂਦਾ ਹੋਵੇ ਕਿਸੇ ਰਾਜ 'ਚ? ਆਪਾਂ ਪਹਿਲਾਂ ਦਿੱਲੀ ਦੇ ਵਿੱਚ ਦੇਖਿਆ, ਉਸ ਤੋਂ ਬਾਅਦ ਪੰਜਾਬ ਵਿੱਚ ਜੋ ਵਾਰ-ਵਾਰ ਟਾਈਮ ਕਿਸੇ ਵੀ ਕੰਮ ਦੇ ਵਿੱਚ ਅੜਿੱਕਾ ਲਾਉਣਾ, ਇਹ ਤੁਹਾਨੂੰ ਪਤਾ ਹੀ ਹੈ ਇਹਨਾਂ ਦੀ ਨੀਤੀ ਇਹੋ ਜਿਹੀ ਉਹ ਆ। ਤੇ ਪਰ ਕੁੱਲ ਮਿਲਾ ਕੇ ਪਾਰਟੀ ਡਟ ਕੇ ਖੜ੍ਹੀ ਹੈ ਵਿਰੁੱਧ ਇਹਨਾਂ ਦੇ।
ਜਿਸ ਤਰ੍ਹਾਂ ਇਲੈਕਸ਼ਨ ਦਾ ਟਾਈਮ ਆ, ਕੀ ਲੱਗਦਾ ਕੋਈ ਅਸਰ ਹੋਏਗਾ?
ਇਹ ਦੇਖੋ, ਲੋਕ ਤਾਂ ਮਨ ਬਣਾਈ ਦੇ, ਜਦੋਂ ਧੱਕੇਸ਼ਾਹੀ ਹੁੰਦੀ ਹੈ, ਪੰਜਾਬ ਦਾ ਤਾਂ ਇੱਕ ਖਾਸੀਅਤ ਆ ਵੀ ਜੇ ਕੋਈ ਧੱਕਾ ਕਰੇ ਤਾਂ ਉਹ ਦੂਜੇ ਧੱਕੇ ਕਰਨ ਵਾਲੇ ਦੇ ਵਿਰੁੱਧ ਖੜ੍ਹ ਜਾਂਦੇ ਨੇ। ਤੇ ਇਹ ਸਾਡੇ ਤਾਂ ਲੋਕ ਹਮੇਸ਼ਾ ਇੱਕਣੇ ਹੁੰਦਾ ਆ, ਤੇ ਪੰਜਾਬ ਦੇ ਲੋਕ ਇਹਨਾਂ ਦੇ ਵਿਰੁੱਧ ਡਟ ਕੇ ਇਹਨਾਂ ਨੂੰ ਦਿਖਾਉਣਗੇ, ਆ ਜਿਹੜੀਆਂ ਚੋਣਾਂ ਆਉਣੀਆਂ ਨੇ ਮੂਹਰੇ 13-0 ਕਰਕੇ ਦਿਖਾਉਣਗੇ।
ਤੁਹਾਡੇ ਵੱਲੋਂ ਵੀ ਅੱਜ ਕੋਈ ਪ੍ਰੋਟੈਸਟ ਕੀਤੀ ਜਾ ਰਹੀ ਹੈ?
ਹਾਂਜੀ, ਸਾਡੇ ਵੱਲੋਂ ਵੀ ਪੂਰੇ ਪੰਜਾਬ ਪੱਧਰ, ਪੰਜਾਬ ਦੀ ਗੱਲ ਕਰ ਲਈਏ ਜਾਂ ਪੂਰੇ ਦੇਸ਼ ਦੀ ਗੱਲ ਕਰ ਲਈਏ, ਅਲੱਗ-ਅਲੱਗ ਜਗ੍ਹਾ ਇਹ ਜੋ ਧੱਕੇਸ਼ਾਹੀ ਕੀਤੀ ਆ, ਇਹਦੀ ਇਸ ਵਧੀਕੀ ਦੇ ਵਿਰੁੱਧ ਪ੍ਰੋਟੈਸਟ ਅੱਜ ਸਾਡੇ ਸਾਰੀ ਜਗ੍ਹਾ।
ਕਹਿੰਦੇ ਸੀਐਮ ਕੇਜਰੀਵਾਲ ਨੂੰ 2:30 ਵਜੇ ਕੋਰਟ ਵਿੱਚ ਪੇਸ਼ ਕੀਤਾ ਜਾਊਗਾ ਉਹਨਾਂ ਨੂੰ। ਇਸ ਬਾਰੇ
ਦੇਖੋ, ਪਾਰਟੀ ਦੀ ਆਪਣੇ ਪੱਧਰ ਦੀ ਪੂਰੀ ਤਿਆਰੀ ਆ। ਲੀਗਲ ਸੈੱਲ ਨੇ ਜੋ ਕੁਝ ਵੀ ਆ ਉਹ ਅਲੱਗ ਚੀਜ਼ ਆ, ਉਹ ਸਾਰਾ ਕੁਝ ਦੇਖੋ, ਤੁਹਾਨੂੰ ਪਤਾ ਹੀ ਆ, ਇਹ ਤਾਂ ਰੋਕ ਲਗਾਈ ਸੀਗੀ ਪਿੱਛੇ ਜੇ ਪੁੱਛਿਆ ਗਿਆ ਸੀਗਾ ਈਡੀ ਤੋਂ ਵੀ ਕਿਉਂ ਜ਼ਰੂਰੀ ਆ ਗ੍ਰਿਫਤਾਰ ਕਰਨਾ ਜਾਂ ਕੋਈ ਵੀ, ਉਹ ਤੁਹਾਨੂੰ ਪਤਾ ਹੀ ਹੈ ਵੀ ਉਹਨਾਂ ਨੇ ਤਾਂ ਸਰਕਾਰੀ ਹੁਕਮਾਂ ਦੀ ਪਰਵਾਹ ਵੀ ਨਹੀਂ ਕੀਤੀ ਹੈਗੀ। ਤੇ ਤੁਸੀਂ ਦੇਖੋ ਵੀ ਕਿਸ ਹੱਦ ਤੱਕ ਗਏ ਹੋਏ ਨੇ ਇਹ, ਜਦੋਂ ਅਦਾਲਤ ਵੀ ਮੰਨਣ ਤੋਂ ਹਟ ਗਏ ਹੁਣ ਤਾਂ ਉਦੋਂ ਉੱਪਰ ਜੀ ਆਪਾਂ ਕੀ ਕਹਿ ਸਕਦੇ ਹਾਂ।
ਜਿਵੇਂ ਹੁਣ ਤੱਕ ਕੋਰਟ ਦੇ ਵਿੱਚ ਪੇਸ਼ ਹੋਣਗੇ ਧਰਨੇ ਦੇ ਲਈ?
ਹਾਂਜੀ।
ਜਦੋਂ ਕੋਈ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ ਇਹਨਾਂ ਨੂੰ?
ਦੇਖੋ, ਉੱਥੇ ਦੀ ਰਣਨੀਤੀ ਆ, ਸਾਡਾ ਤਾਂ ਇੱਥੇ ਜੋ ਪੰਜਾਬ ਪੱਧਰ ਦੀ ਇੱਕ ਵਿਰੋਧ ਆ ਸਾਡਾ ਉਸ ਚੀਜ਼ ਦੇ ਵਿੱਚ, ਅਸੀਂ ਸਾਰੇ ਇਕੱਠੇ ਹੋ ਕੇ ਵਰਕਰ ਮੋਹਾਲੀ ਦੇ ਵਿੱਚ ਕਰ ਰਹੇ ਹਾਂ।